ਬਦਲਾ ਕਿਵੇਂ ਲੈਣ ਲੱਗੇ ਨੇ? ਗੁਰੂ ਨਾਨਕ ਪਾਤਸ਼ਾਹ ਇੱਕ ਕੱਚੀ ਕੰਧ ਦੇ ਅਗਲੇ ਪਾਸੇ ਬੈਠੇ ਹੋਏ ਨੇ। ਮੰਨ ਲਓ ਇਹ ਕੱਚੀ ਕੰਧ ਹੈ, ਇੱਧਰ ਗੁਰੂ ਨਾਨਕ ਪਾਤਸ਼ਾਹ ਬੈਠੇ ਨੇ, ਸਤਿਗੁਰ ਦੇ ਨੇਤਰ ਬੰਦ ਨੇ। ਉਹ ਬ੍ਰਾਹਮਣ ਲੋਕ, ਪੰਡਤ ਲੋਕ ਇਕੱਠੇ ਹੋਏ, ਉਹ ਕਹਿੰਦੇ ਇਦਾਂ ਕਰਦੇ, ਇਹ ਕੰਧ ਕੱਚੀ ਹੈ, ਇਹ ਕੰਧ ਨੂੰ ਧੱਕਾ ਦੇਵਾਂਗੇ ਆਪਾਂ ਤੇ ਕੰਧ ਡਿੱਗ ਪਏਗੀ, ਤੇ ਇਸ ਤਰ੍ਹਾਂ ਸਾਰੇ ਕੱਪੜੇ ਵੀ ਗੁਰੂ ਨਾਨਕ ਪਾਤਸ਼ਾਹ ਦੇ ਖਰਾਬ ਹੋ ਜਾਣਗੇ, ਨਾਲੇ ਜਿਹੜੀ ਸਾਡੀ ਬੇਇੱਜ਼ਤੀ ਹੋਈ ਹੈ, ਇਹ ਆਪਣਾ ਰਿਵਾਜ ਸ਼ੁਰੂ ਕੀਤਾ, ਅਸੀਂ ਬਦਲਾ ਵੀ ਲੈ ਲਾਂਗੇ ਆਪਣਾ। ਪਰ ਉਹ ਕਿਆ ਜਾਣਨ ਕਿਆ ਜਾਣਨ ਭੋਲਿਓ, ਜਿਹਦੇ ਕੋਲ ਬਦਲਾ ਤੁਸੀਂ ਲੈਣ ਲੱਗੇ ਹੋ ਉਹ ਤਾਂ ਆਪ ਨਿਰੰਕਾਰ ਹੈ। ਆਪ ਨਰਾਇਣ ਕਲਾ ਧਾਰ ਜਗ ਮੇ ਪਰਵਰਿਓ। ਉਹ ਤਾਂ ਪੂਰਾ ਪੜ੍ਹਦੇ ਨਾ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਉਹ ਤਾਂ ਆਪ ਪਰਮੇਸ਼ਰ ਦਾ ਸਰੂਪ ਹੈ, ਉਹਦੇ ਕੋਲ ਬਦਲਾ ਲੈਣ ਦੀ ਗੱਲ ਕਰਦੇ ਹੋ।
ਮੇਰੀ।
ਉਹ ਭਾਗਾਂ ਵਾਲਿਓ, ਉਹ ਬ੍ਰਾਹਮਣਾਂ ਨੇ ਬੜਾ ਜ਼ੋਰ ਲਾਇਆ, ਕੰਧ ਸੁੱਟੀ ਆਪਾਂ, ਗੁਰੂ ਨਾਨਕ ਪਾਤਸ਼ਾਹ ਸਮਾਧੀ 'ਚ ਬੈਠੇ ਨੇ। ਇੱਥੇ ਫਿਰ ਇੱਕ ਨਾਮ ਆਉਂਦਾ ਹੈ ਜੀ ਮਾਤਾ ਦੁਰਗਾ ਜੀ ਦਾ, ਜਿਹਨੂੰ ਅਸੀਂ ਮਾਈ ਦੁਰਗੀ ਵੀ ਆਖਦੇ ਹਾਂ। ਇਹ ਮਾਤਾ ਦੁਰਗੀ, ਮਾਤਾ ਦੁਰਗਾ ਬਜ਼ੁਰਗ ਅਵਸਥਾ ਹੈ, ਇਹ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਆਉਂਦੀ, ਆਖਣ ਲੱਗੀ ਪੁੱਤਰ, ਉਹ ਬਜ਼ੁਰਗ ਮਾਤਾ ਆਖਣ ਲੱਗੀ, ਮਾਤਾ ਦੁਰਗਾ ਕਹਿੰਦੀ ਪੁੱਤਰ ਇੱਥੋਂ ਉੱਠ ਜਾ, ਇਹ ਦੋਖੀ ਲੋਕ ਈਰਖਾ ਵਸ ਹੋ ਕੇ ਨਾ ਤੇਰੇ ਉੱਤੇ ਕੰਧ ਸੁੱਟਣ ਦਾ ਯਤਨ ਕਰਦੇ ਪਏ ਨੇ, ਇਹ ਕੰਧ ਅੱਗੇ ਕੱਚੀ ਹੈ, ਜੇ ਤੇਰੇ ਉੱਪਰ ਡਿੱਗ ਪਈ ਨਾ ਨੁਕਸਾਨ ਵੀ ਹੋ ਸਕਦਾ ਹੈ, ਪੁੱਤਰ ਉੱਠ ਜਾ ਇੱਥੋਂ। ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਪਤਾ ਕੀ ਆਖਣ ਲੱਗੇ, ਕਹਿੰਦੇ ਮਾਈ ਦੁਰਗੀ, ਉਹ ਮਾਤਾ ਦੁਰਗਾ, ਕੋਈ ਗੱਲ ਨਹੀਂ, ਇਹਨਾਂ ਨੂੰ ਆਪਣਾ ਜ਼ੋਰ ਲਾ ਲੈਣ ਦੇ, ਇਹ ਈਰਖਾ ਵਸ ਹੋ ਗਏ ਨੇ, ਇਹ ਈਰਖਾ 'ਚ ਅੰਨੇ ਹੋ ਕੇ ਕੰਧ ਸੁੱਟਣ ਲੱਗੇ ਨੇ, ਪਰ ਹੋਣਾ ਉਹੀ ਹੈ ਜੋ ਨਿਰੰਕਾਰ ਨੂੰ ਭਾਉਂਦਾ ਹੈ। ਗੱਜ ਕੇ ਆਖੋ ਸਤਨਾਮ
ਵਾਹਿਗੁਰੂ।
ਹੋਣਾ ਉਹੀ ਹੈ ਵੀ ਪੁੱਤਰ ਮੈਂ ਸਮਝੀ ਨਹੀਂ। ਉਹ ਮਾਈ ਜਿਸ ਕੰਧ ਨੂੰ ਇਹ ਸੁੱਟਣ ਲੱਗੇ ਨੇ ਨਾ, ਇਹ ਕੰਧ ਜੁਗਾਂ ਜੁਗਾਂ ਤੱਕ ਰਹੇਗੀ ਇੱਥੇ। ਇਹ ਕੰਧ ਜਦ ਤੱਕ ਸੂਰਜ ਚੰਦਰਮਾ ਧਰਤੀ ਰਹੇਗੀ, ਇਹ ਕੰਧ ਵੀ ਇਸੇ ਤਰ੍ਹਾਂ ਹੀ ਸੰਸਾਰ 'ਚ ਰਹੇਗੀ।
ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।
ਅੱਜ ਵੀ ਤੁਸੀਂ ਉਸ ਸਥਾਨ ਦੇ ਦਰਸ਼ਨ ਕਰਨ ਜਾਂਦੇ ਨਾ, ਗੁਰਦੁਆਰਾ ਕੰਧ ਸਾਹਿਬ, ਬੇਅੰਤ ਸੰਗਤਾਂ ਜਾਂਦੀਆਂ ਨੇ। ਅੱਜ ਉਹ ਕੰਧ ਕਹਿੰਦੀ ਹੋਏਗੀ ਨਾ, ਕਦੀ ਕੰਧ ਸਾਹਿਬ ਜਾਓ ਗੁਰਮੁਖੋ ਤੁਸੀਂ, ਤੁਹਾਡੇ ਜੋ ਕਈਆਂ ਦਰਸ਼ਨ ਕੀਤੇ ਨਹੀਂ ਕੀਤੇ ਜਾਇਓ ਉੱਥੇ। ਅੱਜ ਉਹ ਕੰਧ ਸ਼ੀਸ਼ੇ 'ਚ ਮੜੀ ਹੋਈ ਗੁਰਮੁਖੋ, ਕਈ ਲੋਕ ਸ਼ਰਧਾ ਵਸ ਹੋ ਕੇ ਨਾ ਫਿਰ ਥੋੜ੍ਹੀ ਜਿਹੀ ਮਿੱਟੀ ਘਰਾਂ 'ਚ ਖੜਨੀ ਸ਼ੁਰੂ ਕਰ ਦਿੱਤੀ ਸੀ ਕਈਆਂ ਨੇ। ਫਿਰ ਪ੍ਰਬੰਧਕਾਂ ਨੇ, ਕੁਝ ਸਿਆਣੇ ਸਿੱਖਾਂ ਨੇ ਗੁਰਮੁਖੋ ਉਹ ਕੰਧ ਨੂੰ ਸ਼ੀਸ਼ੇ 'ਚ ਮੜ ਦਿੱਤਾ, ਬਾਬਾ ਜੀ ਦੀ ਨਿਸ਼ਾਨੀ ਹੈ।
ਬਾਬੇ ਦੀ ਯਾਦ ਵਿੱਚ ਹੈ। ਭਾਗਾਂ ਵਾਲਿਓ, ਕਦੀ ਕੰਧ ਸਾਹਿਬ ਚਲੇ ਜਾਓ, ਹੱਥ ਜੋੜ ਕੇ ਉੱਥੇ ਲਾਗੇ ਖਲੋ ਜਾਓ। ਕੰਧ ਨੂੰ ਕਹੇ, ਕੰਧ, ਤੇਰੇ ਸਮੇਂ ਦੀ ਹੋਰ ਕਿੰਨੀਆਂ ਪੱਕੀਆਂ ਕੰਧਾਂ ਹੋਣਗੀਆਂ, ਉਹਨਾਂ ਦਾ ਅੱਜ ਨਾਮੋ ਨਿਸ਼ਾਨ ਨਹੀਂ ਹੈ। ਕਿੰਨਾ ਕੋਈ ਤੇਰੇ ਸਮੇਂ ਦਾ ਹੋਵੇਗਾ, ਕਿੰਨੀਆਂ ਪੱਕੀਆਂ ਕੰਧਾਂ ਹੋਣਗੀਆਂ, ਪੱਕੇ ਮਹਿਲ ਹੋਣਗੇ, ਅੱਜ ਉਹਨਾਂ ਦਾ ਨਾਮੋ ਨਿਸ਼ਾਨ ਨਹੀਂ ਹੈ। ਤੇਰਾ ਇੰਨਾ ਸਤਿਕਾਰ ਕਿਉਂ? ਲੋਕ ਤੈਨੂੰ ਕਈ ਨਮਸਕਾਰ ਵੀ ਕਰਦੇ ਨੇ। ਉਸ ਵੇਲੇ ਸੁਰਤੀ ਨਾਲ ਉਹ ਕੰਧ ਤੁਹਾਨੂੰ ਜਵਾਬ ਦੇਗੀ, ਆਖੇਗੀ, ਭਲਿਓ ਭਲਿਓ, ਮੈਂ ਤਾਂ ਕੱਚੀ ਮਿੱਟੀ ਦੀ ਕੰਧ ਸਾਂ, ਮੇਰੇ ਵਰਗੇ ਲੱਖਾਂ ਹੀ ਕੰਧਾਂ ਦਾ ਨਾਮੋ ਨਿਸ਼ਾਨ ਨਹੀਂ ਰਿਹਾ। ਮੇਰੇ ਤੋਂ ਪੱਕੀਆਂ ਪੱਕੀਆਂ ਕੰਧਾਂ ਉਹ ਵੀ ਅਜੇ ਇੱਥੇ ਨੇ ਨਹੀਂ ਆ। ਜੇ ਅੱਜ ਲੋਕ ਮੇਰਾ ਸਤਿਕਾਰ ਕਰਦੇ ਨੇ, ਕਿਉਂ ਕਰਦੇ ਨੇ? ਇੱਕ ਗੁਰੂ ਨਾਨਕ ਦੀ ਪਿਆਰ ਭਰੀ ਨਜ਼ਰ ਮੇਰੇ ਤੇ ਹੋ ਗਈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਗੁਰੂ ਨਾਨਕ ਜੀ ਦੀ ਪਿਆਰ ਭਰੀ ਨਜ਼ਰ ਮੇਰੇ ਤੇ ਹੋ ਗਈ ਗੁਰਮੁਖੋ। ਅੱਜ ਵੇਖੋ ਕੰਧ ਦਾ ਵੀ ਸਤਿਕਾਰ, ਉਹ ਕੰਧ ਦੇ ਨਾਮ ਤੇ ਵੀ ਗੁਰਦੁਆਰਾ ਕੰਧ ਸਾਹਿਬ ਹੈ ਗੁਰਮੁਖੋ।